ਕੇਜਰੀਵਾਲ ਦਾ ਮੁਸ਼ਕਲਾਂ ਨਾਲ ਨਾਤਾ ਖਾਸਾ ਗੂੜ੍ਹਾ ਹੁੰਦਾ ਜਾ ਰਿਹਾ। ਮਤਲਬ ਜਿੱਦਣ ਹੇਠਲੀ ਅਦਾਲਤ ਨੇ ਜ਼ਮਾਨਤ ਦਿੱਤੀ, ਉਦਣ ਇਹ ਲੱਡੂ ਵੰਡ ਲਏ, ਕਹਿੰਦੇ ਲਓ ਜੀ ਸੱਚ ਦੀ ਜਿੱਤ ਹੋ ਗਈ, ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ। ਸਵੇਰ ਨੂੰ ਈਡੀ ਪਹੁੰਚ ਗਈ ਹਾਈ ਕੋਰਟ ਤੇ ਈਡੀ ਨੇ ਹੇਠਲੀ ਅਦਾਲਤ ਦਾ ਫੈਸਲਾ ਰੋਕ ਲਿਆ। ਅਜੇ ਲੱਡੂ ਅੱਧੇ ਹੀ ਵੰਡੇ ਸੀ, ਹੁਣ ਗਰਮੀ ਇੰਨੀ ਹੈ, ਦੂਏ ਦਿਨ ਤਾਂ 2 ਦਿਨ ਰੱਖੇ ਵੀ ਨਹੀਂ ਜਾ ਸਕਦੇ। ਉਹ ਕਹਿੰਦੇ ਜੀ ਸੋਮ ਮੰਗਲਵਾਰ ਦੇਖਾਂਗੇ। ਸੋਮ ਮੰਗਲਵਾਰ ਨੂੰ, ਮੰਗਲਵਾਰ ਦੇ ਦਿਨ ਹਾਈ ਕੋਰਟ ਨੇ ਸੁਣਾਤਾ ਫੈਸਲਾ ਕਿ ਭਾਈ ਕੇਜਰੀਵਾਲ ਦੀ ਜ਼ਮਾਨਤ ਖਾਰਜ, ਹੇਠਲੀ ਅਦਾਲਤ ਦਾ ਫੈਸਲਾ ਖਾਰਜ, ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪਊਗਾ। ਤੇ ਇੱਧਰ ਇਹ ਪਹੁੰਚੇ ਹੋਏ ਸੀ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਪਹਿਲਾਂ ਹਾਈ ਕੋਰਟ ਦਾ ਫੈਸਲਾ ਆਉਣ ਦਿਓ। ਹੁਣ ਇਸ ਤੋਂ ਪਹਿਲਾਂ ਕਿ ਹਾਈ ਕੋਰਟ ਦੇ ਫੈਸਲੇ ਦੇ ਹਵਾਲੇ ਨਾਲ ਉਸ ਪਟੀਸ਼ਨ ਤੇ ਸੁਣਵਾਈ ਲਈ ਦੁਬਾਰਾ ਉਧਰ ਜਾਂਦੇ ਸੁਪਰੀਮ ਕੋਰਟ, ਸੀਬੀਆਈ ਨੇ ਗ੍ਰਿਫਤਾਰੀ ਪਾਤੀ। ਗ੍ਰਿਫਤਾਰੀ ਕੀ ਪਾਤੀ ਭਾਈ, ਸ਼ੂਗਰ ਘਟ ਗਈ। ਚਲੋ ਫੈਸਲਾ ਤਾਂ ਹੋਇਆ ਸੋ ਹੋਇਆ, ਪਰ ਇੱਧਰ ਇੱਕ ਨਵੀਂ ਗ੍ਰਿਫਤਾਰੀ ਨਾਲ, ਨਵੇਂ ਮਾਮਲੇ ਨਾਲ। ਮਾਮਲਾ ਉਹੀ ਹੈ ਸ਼ਰਾਬ ਘੁਟਾਲਾ, ਮਾਮਲਾ ਉਹੀ ਹੈ 100 ਕਰੋੜ ਦਾ। ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਨਾਤੇ ਕਹਿੰਦੇ ਜੀ ਗੋਆ ਚੋਣਾਂ 'ਚ ਪੈਸਾ ਵਰਤਿਆ ਹੈ, ਇੱਕ ਗਰੁੱਪ ਤੋਂ ਲਿਆਂਦਾ। ਉਹ ਜਿਹੜਾ ਸਾਊਥ ਵਾਲਾ ਗਰੁੱਪ ਹੈ, ਉਹ 'ਚ ਲੀਡਰ ਵੀ ਨੇ, ਉਹਦੇ ਵਿੱਚ ਅਫਸਰਸ਼ਾਹੀ ਵੀ ਹੈ, ਉਹਦੇ ਵਿੱਚ ਵਪਾਰੀ ਵਰਗ ਵੀ ਹੈ। ਸੋ ਉਸ ਗਰੁੱਪ ਤੋਂ ਕਹਿੰਦੇ ਪੈਸਾ ਲਿਆਂਦਾ ਸੀ ਆ ਸਾਰਾ ਕੁਝ। ਸੋ ਹੁਣ ਇੱਧਰ ਕੇਜਰੀਵਾਲ ਦੀ ਧਿਰ ਕਹਿੰਦੇ ਕਿ ਸਾਡੇ ਤੇ ਝੂਠੇ ਦੋਸ਼ ਮੜ੍ਹੇ ਜਾ ਰਹੇ, ਬਿਆਨਬਾਜ਼ੀ ਹੈ ਸਿਰੇ ਜੀ, ਅਸੀਂ ਤਾਂ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ। ਪਰ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵੱਧਦੀਆਂ ਹੀ ਨਜ਼ਰ ਆ ਰਹੀਆਂ ਨੇ ਜਨਾਬ। ਇੱਧਰ ਉਸ ਮਾਮਲੇ 'ਚ ਫਿਰ ਸੁਪਰੀਮ ਕੋਰਟ ਤੋਂ ਪਟੀਸ਼ਨ ਵਾਪਸ ਲੈ ਲਈ। ਕਹਿੰਦੇ ਜੀ ਹੁਣ ਕਰਨਾ ਕੀ ਹੈ ਜਦੋਂ ਨਵਾਂ ਇੱਕ ਸੀਬੀਆਈ ਵਾਲਾ, ਮਤਲਬ ਜੇ ਜ਼ਮਾਨਤ ਸੁਪਰੀਮ ਕੋਰਟ ਕਹਿ ਵੀ ਦਵੇ ਦਿੱਤੀ, ਤਾਂ ਵੀ ਹੁਣ ਬਾਹਰ ਤਾਂ ਆ ਨਹੀਂ ਸਕਦਾ, ਸੀਬੀਆਈ ਨੇ ਗ੍ਰਿਫਤਾਰ ਕਰ ਲਿਆ। ਸੋ ਇਸ ਲਈ ਹੁਣ ਉਹ ਸਾਰੇ ਮਾਮਲਿਆਂ ਨਾਲ ਇਕੱਠੀ ਪਟੀਸ਼ਨ ਨਵੀਂ ਪਾਉਣਗੇ। ਤੇ ਇੱਧਰ ਕਹਿੰਦੇ ਸ਼ੂਗਰ ਸੈੱਟ ਨਹੀਂ ਆ ਰਹੀ।